ਦੇਸੀ ਘਿਓ ਦੇ ਨਾਲ ਚੋਪੜੇ ਸ਼ਬਦ ਪਰੌਂਠਿਆਂ ਵਰਗੇ। ਸਤਿ ਸ਼੍ਰੀ ਅਕਾਲ ਦੋਸਤੋ, ਇਹ ਰਚਨਾ ਤੁਸੀਂ ਪਹਿਲਾਂ ਸੁਣ ਚੁੱਕੇ ਹੋ। ਅੱਜ ਦੁਬਾਰਾ ਫੇਰ ਇਸ ਰਚਨਾ ਦਾ ਜਿਹੜਾ ਦੂਸਰਾ ਭਾਗ ਹੈ ਅਸੀਂ ਲੈ ਕੇ ਆਏ ਹਾਂ, ਕਿਉਂਕਿ ਬਹੁਤ ਸਾਰੇ ਮਿੱਤਰਾਂ ਦੀ ਫਰਮਾਇਸ਼ ਸੀ ਕਿ ਇਦਾਂ ਦੇ ਹੋਰ ਸ਼ਬਦ ਜਿਹੜੇ ਸਾਡੇ ਰੂਬਰੂ ਕੀਤੇ ਜਾਣ, ਤੇ ਸਾਡੇ ਮਿੱਤਰ ਸਿੰਘ ਗੁਰਦੀਪ ਨੇ ਕੁਝ ਹੋਰ ਐਸੇ ਸ਼ਬਦ ਲਿਖੇ ਨੇ ਜਿਹੜੇ ਸਾਡੇ ਪਿੰਡਾਂ ਦੇ ਵਿੱਚੋਂ ਅਲੋਪ ਹੋ ਰਹੇ ਨੇ ਤੇ ਉਹ ਸ਼ਬਦ ਹੌਲੀ-ਹੌਲੀ ਕਰਕੇ ਖਤਮ ਹੋ ਰਹੇ ਨੇ। ਤੇ ਇਹ ਸ਼ਬਦ ਸੁਣ ਕੇ ਤੁਸੀਂ ਦੁਬਾਰਾ ਇੱਕ ਵਾਰ ਫਿਰ ਤੋਂ ਪਿੰਡ ਦੇ ਪਿਓਰ ਰੰਗਾਂ ਦੇ ਵਿੱਚ ਰੰਗੇ ਜਾਓਗੇ। ਆਓ ਸੁਣਦੇ ਹਾਂ ਸਿੰਘ ਗੁਰਦੀਪ ਨੇ ਕੀ ਲਿਖਿਆ। ਲਿਖਦੇ ਨੇ, ਡਿੰਗ ਵੜਿੰਗ ਸਵੈ ਕੇ ਸਾਫਾ, ਡਬਕਲ ਪਾਣੀ ਕੁਥਰਾ, ਅਣੀ ਪਟੱਕਾ ਅੱਧੋ ਰਾਣਾ, ਸੌ ਢਾਂਡੀ ਦੀ ਸੁਥਰਾ। ਬੇਲੱਖਣਾ ਰੰਗੜਾਊ ਲੱਜਤ, ਕਿਹੜੀ ਗੱਡੀ ਚੜ੍ਹ ਗਏ, ਦੇਸੀ ਘਿਓ ਦੇ ਨਾਲ ਚੋਪੜੇ ਸ਼ਬਦ ਪਰੌਂਠਿਆਂ ਵਰਗੇ। ਜੱਬ ਕਸੂਤਾ ਕੀ ਅੰਤੈ, ਭੁੱਬ ਹੁੱਜ ਘਸਮੈਲਾ, ਸਾਂਢਾ ਗਾਂਢਾ ਫੋਟ ਪਲੰਦਾ, ਧੁੱਸ ਘੋਰੀ ਤੇ ਰੈਲਾ। ਅਕਲ ਕਾਣੀ ਹੈ ਕੂਕਲੀ, ਭੂੰਜੇ ਪੈਰੀਂ ਸੜ ਗਏ, ਦੇਸੀ ਘਿਓ ਦੇ ਨਾਲ ਚੋਪੜੇ ਸ਼ਬਦ ਪਰੌਂਠਿਆਂ ਵਰਗੇ। ਅੱਗੇ ਲਿਖਦੇ ਨੇ, ਪੈਂਖਣ ਅਣਬਣ ਬੁੱਗ ਘਚੋਲਾ, ਅਧਰਿਆਉਣਾ ਤੇ ਕੋਹੜੀ, ਊਟ ਪਟਾਂਗ ਸਲੱਗ ਓਟਣਾ, ਬੋਲ ਵਿਗਾੜ ਤੇ ਮੋੜੀ। ਖੌਰੂ ਖੋਦ ਸੁਤੇ ਸਿੱਧ ਠੂਠੀ, ਢੀਚਕ ਢੈਂ ਤੇ ਠਰਗੇ, ਦੇਸੀ ਘਿਓ ਦੇ ਨਾਲ ਚੋਪੜੇ ਇਹ ਸ਼ਬਦ ਪਰੌਂਠਿਆਂ ਵਰਗੇ। ਸੋ ਅੱਗੇ ਹੋਰ ਸ਼ਬਦ ਲਿਖੇ ਨੇ, ਲੈ ਤੇਰੇ ਦੀ ਦੇ ਤੇਰੇ ਦੀ, ਬਿੜਕ ਤੇ ਚੱਕ ਲੋ ਧਰ ਲੋ, ਡੰਡਾ ਡੁੱਕ ਰਲੌਟਾ ਓਢਣ, ਫਿੜਕ ਤੇ ਹਰ ਲੋ ਹਰ ਲੋ। ਪੂਲ ਪਲੂਮਣ ਚਿੜੀ ਚੜੂੰਗਾ, ਰੂੰਗਾ ਗੱਡੀ ਚੜ੍ਹ ਗਏ, ਦੇਸੀ ਘਿਓ ਦੇ ਨਾਲ ਚੋਪੜੇ ਇਹ ਸ਼ਬਦ ਪਰੌਂਠਿਆਂ ਵਰਗੇ। ਛਿੱਲੜ ਛੋਤ ਚੋਚਲਾ ਖੇਖਣ, ਝਾਫਾ ਗਿੱਦੜ ਸਿੰਗੀ, ਠਿੱਠ ਗਲੋਟ ਚਬੱਚਾ ਗਰਨਾ, ਅਣੀ ਪਟੱਕਾ ਤਿੰਗੀ। ਢੈਲਾ ਡੌਲ ਤੇ ਤੱਥ ਭੜੱਥੀ, ਰਵਾ ਜਰਾਕਾ ਤਰਗੇ, ਦੇਸੀ ਘਿਓ ਦੇ ਨਾਲ ਚੋਪੜੇ ਇਹ ਸ਼ਬਦ ਪਰੌਂਠਿਆਂ ਵਰਗੇ। ਅਖੀਰਲਾ ਅੰਤਰ ਹੈ, ਘੁੱਗੂ ਘੌਲ ਤੂਤੜਾ ਡਕਮਾ, ਅੱਤੜ ਸੰਘੇ ਧੁਰਲੀ, ਚੌੜ ਚੜਿੱਤਾ ਕੁਰਬਲ ਕੁਰਬਲ, ਚੁਰ ਜੜਾਂਗੇ ਮੁਰਲੀ। ਗੁੰਮ ਦਰੈਤ ਬੂਕਣਾ ਖੱਦਾ, ਖੱਲਣਾ ਕਿਹੜੇ ਘਰ ਗਏ, ਦੇਸੀ ਘਿਓ ਦੇ ਨਾਲ ਚੋਪੜੇ ਇਹ ਸ਼ਬਦ ਪਰੌਂਠਿਆਂ ਵਰਗੇ। ਸੋ ਦੋਸਤੋ, ਤੁਸੀਂ ਸ਼ਬਦ ਪਰੌਂਠਿਆਂ ਵਰਗੇ ਦਾ ਦੂਸਰਾ ਭਾਗ ਸੁਣਿਆ। ਮੈਨੂੰ ਲੱਗਦਾ ਜੇਕਰ ਆਪਾਂ ਕਿੰਨੇ ਸ਼ਬਦ ਅੱਗੇ ਪਰੋਸ ਕੇ ਰੱਖ ਦਈਏ ਤਾਂ ਸਾਡਾ ਮਨ ਕਦੇ ਨਹੀਂ ਭਰਨਾ, ਕਿਉਂਕਿ ਇਹ ਸ਼ਬਦ ਸਾਡੇ ਹੱਡੀਂ ਰਚੇ ਹੋਏ ਨੇ। ਅਸੀਂ ਆਪਣੇ ਆਪ ਤੇ ਇਹ ਸ਼ਬਦ ਹੰਢਾਏ ਹੋਏ ਨੇ, ਇਸ ਕਰਕੇ ਸਾਨੂੰ ਮਿੱਠੇ ਲੱਗਦੇ ਨੇ, ਪਿਆਰੇ ਲੱਗਦੇ ਨੇ। ਤੇ ਇਹਨਾਂ ਸ਼ਬਦਾਂ ਦੇ ਵਿੱਚ ਮੁਹੱਬਤ ਹੈ, ਸਾਡੀ ਮਾਂ ਬੋਲੀ ਹੈ, ਸਾਡੇ ਪਿੰਡਾਂ ਦਾ ਸੱਭਿਆਚਾਰ ਹੈ, ਸਾਡੀ ਆਪਸੀ ਭਾਈਚਾਰਕ ਸਾਂਝ ਹੈ।
ਸੋ ਇਹਨਾਂ ਸ਼ਬਦਾਂ 'ਚੋਂ ਹਮੇਸ਼ਾ ਮਿਠਾਸ ਆਉਂਦੀ ਰਹੀ ਹੈ ਤੇ ਮਿਠਾਸ ਆਉਂਦੀ ਰਹੇਗੀ। ਬਾਕੀ ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।